ਮੂਰਖ ਬੰਦੇ ਦੇ ਨਾਲ ਕਦੇ ਵੀ ਬਹਿਸ ਨਾ ਕਰੋ। ਜਿਵੇਂ ਇੱਕ ਵਾਰੀ ਗਧਾ ਗਿੱਦੜ ਨੂੰ ਕਹਿਣ ਲੱਗਾ ਕਿ ਜਿਹੜਾ ਜ਼ਮੀਨ ਤੇ ਘਾਹ ਹੁੰਦਾ ਏ, ਉਹ ਪੀਲੇ ਰੰਗ ਦਾ ਹੁੰਦਾ ਏ। ਗਿੱਦੜ ਕਹਿਣ ਲੱਗਾ, ਨਹੀਂ, ਘਾਹ ਹਰੇ ਰੰਗ ਦਾ ਹੁੰਦਾ ਏ। ਦੋਨਾਂ ਦੇ ਵਿੱਚ ਬਹਿਸ ਹੋ ਗਈ। ਕਹਿੰਦੇ ਆਪਾਂ ਸ਼ੇਰ ਦੇ ਕੋਲ ਜਾ ਕਰਕੇ ਪੁੱਛਦੇ ਹਾਂ ਘਾਹ ਕਿਹੜੇ ਰੰਗ ਦਾ ਹੁੰਦਾ ਏ, ਕਿਉਂਕਿ ਸ਼ੇਰ ਜੰਗਲ ਦਾ ਰਾਜਾ ਹੈ। ਜਾ ਕਰਕੇ ਪੁੱਛਿਆ ਕਿ ਦੱਸੋ ਸ਼ੇਰ ਜੀ, ਘਾਹ ਕਿਹੜੇ ਰੰਗ ਦਾ ਹੁੰਦਾ ਹੈ? ਗਧਾ ਕਹਿ ਰਿਹਾ ਹੈ ਕਿ ਘਾਹ ਪੀਲੇ ਰੰਗ ਦਾ ਹੁੰਦਾ ਹੈ। ਸ਼ੇਰ ਕਹਿੰਦਾ, ਬਿਲਕੁਲ ਘਾਹ ਪੀਲੇ ਰੰਗ ਦਾ ਹੀ ਹੁੰਦਾ ਹੈ। ਗਧਾ ਕਹਿਣ ਲੱਗਾ, ਫਿਰ ਗਿੱਦੜ ਨੂੰ ਇਹਦੀ ਸਜ਼ਾ ਦਿੱਤੀ ਜਾਵੇ। ਗਿੱਦੜ ਨੂੰ ਸਜ਼ਾ ਦਿੱਤੀ, ਕਿਹਾ ਕਿ ਹੁਣ 5 ਦਿਨ ਤੂੰ ਭੁੱਖੇ ਰਹਿਣਾ ਹੈ, ਔਰ ਗਧੇ ਦੀ ਗੱਲ ਮੰਨ ਲਈ ਗਈ। ਗਧਾ ਜਦੋਂ ਉੱਥੋਂ ਚਲਿਆ ਗਿਆ, ਗਿੱਦੜ ਨੇ ਆ ਕਰਕੇ ਪੁੱਛਿਆ ਕਿ ਸ਼ੇਰ ਜੀ, ਤੁਸੀਂ ਗਧੇ ਦੀ ਗੱਲ ਵੀ ਮੰਨ ਲਈ ਔਰ ਮੈਨੂੰ 5 ਦਿਨ ਦੀ ਸਜ਼ਾ ਵੀ ਦੇ ਦਿੱਤੀ। ਸ਼ੇਰ ਕਹਿਣ ਲੱਗਾ।